ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਬੂਰੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਤੁਹਾਨੂੰ ਗਾਂ ਤੁਹਾਨੂੰ ਦਿਖਾਉਣੀ ਆ ਨੋਰਮਲ ਜਿਹੇ ਰੇਟ 'ਚ। ਜਰਸੀ 'ਚ ਆ ਗਾਂ ਜਿਹੜੀ, ਕੱਦ ਕਾਠ ਇਹਦਾ ਜਿਹੜਾ ਚੰਗਾ ਵਾ। ਤੇ ਇੱਕ ਬੂਰੀ ਜਿਹੜੀ ਤੁਹਾਨੂੰ ਸੂਈ ਵਿਖਾਉਣੀ ਆ, ਉਹਦੇ ਮਗਰ ਨੀਲੀ ਬੂਰੀ ਕੱਟੀ ਆ ਜਿਹੜੀ ਬਿੱਲੀਆਂ ਅੱਖਾਂ ਵਾਲੀ ਆ ਤੇ ਬੂਰੀ ਨੀਲੀ ਕੱਟੀ ਜਿਹੜੀ ਆ ਗਈ ਮਗਰ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹ ਚੀਜ਼ ਦੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਆਪਣੇ ਪਸ਼ੂ ਨੂੰ ਆਪ ਚੰਗੀ ਤਰ੍ਹਾਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਠੀਕ ਹੈ।
ਹਾਂਜੀ।
ਜਿਹੜਾ ਉਦੋਂ ਮਾਲ ਪਾਇਆ ਸੀ ਪਿਛਲੀ ਵਾਰੀ ਵਿਕ ਗਿਆ ਫਿਰ?
ਉਹ ਵਿਕ ਗਿਆ ਵੀਰ ਜੀ, ਉਸ ਵੇਲੇ ਵਿਕ ਜਾਂਦਾ, ਤੁਹਾਨੂੰ ਪਤਾ।
ਠੀਕ ਹੈ।
ਹਾਂਜੀ।
ਤੇ ਅੱਜ ਬੂਰੀਆਂ ਦਾ ਜੋੜਾ ਹੈ?
ਇਹ ਜੋੜਾ ਹੀ ਇੱਕੋ ਘਰੋਂ ਲਿਆ ਬੂਰੀਆਂ ਦਾ।
ਠੀਕ ਹੈ।
ਹਾਂਜੀ।
ਤੇ ਚਲੋ ਪਹਿਲਾਂ ਗੱਭਣ ਦਿਖਾ ਦਈਏ ਹਨਾ।
ਹਾਂਜੀ, ਗੱਭਣ।
ਚੰਗੇ ਕੱਦ ਕਾਠ 'ਚ ਆ ਤੇ ਪੂਰੀ ਬੂਰੀ ਆ ਜਿਹੜੀ, ਕੋਈ ਮੱਥੇ 'ਚ ਚਿੱਟਾ ਨਹੀਂ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਕਿ ਪੂਰੀ ਬੂਰੀ ਹੋਵੇ, ਕਿ ਬਹੁਤੇ ਕਈ ਬੂਰੀਆਂ ਦੇ ਮੱਥੇ 'ਚ ਚਿੱਟਾ ਹੁੰਦਾ ਵਾ, ਪਰ ਇਹਦਾ ਇਹ ਜਿਹੜਾ ਵਾ ਬਿਲਕੁਲ ਬੂਰੀ ਆ ਜਿਹੜੀ।
ਤਿਲਾਂ ਵਾਲੀ ਬੂਰੀ ਆ ਇਹ, ਦੂਜੀ ਨਹੀਂ ਆ।
ਬਹੁਤੇ ਵੀਰਾਂ ਦੀ ਇਹ ਵਾਲੀ ਬੂਰੀ ਦੀ ਡਿਮਾਂਡ ਹੁੰਦੀ ਆ ਜਾਂ ਨੀਲੀ ਬੂਰੀ ਦੀ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀਰ ਜੀ ਐਰਕਾ ਦੂਜੇ ਸੂਏ ਸੂਣੀ ਹੈ। ਪਹਿਲੇ ਸੂਏ 12-13 ਕਿਲੋ ਦੁੱਧ ਦਿੱਤਾ, ਐਰਕਾ 14-15 ਕਿਲੋ ਦੁੱਧ ਦਊਗੀ। ਅਜੇ 2-4 ਦਿਨ ਲੈਂਦੀ ਸੂਣ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਬਣੀ ਬੁਣੀ, ਤੋਰ ਕੇ ਵਿਖਾ ਦਿੰਦੇ ਹਾਂ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਚੰਗੇ ਕੱਦ ਕਾਠ 'ਚ 14 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਯਾਰ ਕੀ ਚਵਾ ਸਕਦੀ ਹੈ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ 'ਚ ਚੰਗੀ ਆ, ਖੜੇ ਕੋਈ ਗਾੜੀ ਸਾਂਭ ਵਾਲਾ। ਜਿਹੜੇ ਵੀ ਸ਼ੌਕੀਨ ਆ ਬੂਰੀਆਂ ਦੇ, ਅੱਖਾਂ ਦੋਵੇਂ ਜਿਹੜੀਆਂ ਇਹਦੀਆਂ ਬਿੱਲੀਆਂ ਵਾ, ਭਾਰੇ ਪੱਲੇ ਦੀ ਬੂਰੀ ਆ ਜਿਹੜੀ। ਆਹ ਦੇਖ ਸਕਦੇ, ਅੱਖਾਂ ਜਿਹੜੀਆਂ ਇਹਦੀਆਂ ਦੋਵੇਂ ਬਿੱਲੀਆਂ ਵਾ। ਅੱਜ ਲੈ ਆਓ ਜੀ। ਬਾਕੀ ਅਜੇ ਤਿਆਰ ਹੋਣੀ ਆ, ਕੱਦ ਕਾਠ ਦੀ ਵੀ ਚੰਗੀ ਆ। ਥਣ ਵੀ ਚੰਗਾ ਦੂਰ ਦੂਰ ਲੱਗਾ।
ਸੂਆ ਕਿੰਨਵਾਂ ਸੂਣਾ ਵੀਰ ਜੀ ਨੇ?
ਇਹ ਦੂਜੇ ਸੂਏ ਸੂਣੀ।
ਦੂਸਰਾ ਸੂਆ ਜਿਹੜਾ ਕਹਿੰਦੇ ਕਿ ਇਹਨੇ ਸੂਣਾ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਸ ਦੀ ਝੋਟੀ ਦਾ ਸਵਾ ਸਵਾ ਮੰਗੀ ਜਾਂਦੇ, ਡੇਢ ਡੇਢ।
ਜਾਇਜ਼ ਜਿਹਾ ਕਰੀਏ। ਬਾਕੀ ਇਹ ਆ ਵੀ ਇਹਦਾ
ਜਾਇਜ਼ ਹੈ, ਤੁਹਾਨੂੰ ਪਤਾ ਆਪਣਾ ਰੇਟ ਜਾਇਜ਼ ਹੁੰਦਾ ਤਦ ਹੀ ਮਾਲ ਵਿਕਦਾ ਮੰਡੀ।
ਇਹਦਾ ਸੋਹਣ ਪੁਣੇ ਦਾ ਮੁੱਲ ਪੈਣਾ ਵਾ ਜਿਹੜਾ ਬੂਰੀ ਰੰਗ ਦਾ ਜਿਹੜਾ ਵਾ।
ਹਾਂਜੀ ਹਾਂਜੀ। ਬੂਰੀ ਕਈ ਵੀਰ ਕਹਿੰਦੇ ਲੈਣੀ ਬੂਰੀ ਹੈ ਜਾਂ ਨੀਲੀ ਰਾਵੀ, ਤੁਹਾਡੇ ਸਾਹਮਣੇ ਜੇ ਨੀਲੀ ਦੀ ਲਿਆਂਦੀ, ਪਿਓਰ ਨੀਲੀ ਦੀ, ਤੇ ਬੂਰੀ ਹੈ, ਦੋਵੇਂ ਪਿਓਰ ਬੂਰੀਆਂ ਨੇ, ਇਹ ਨਹੀਂ ਕੋਈ ਕਹਿ ਸਕਦਾ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਨਿੱਕਾ ਜਿਹਾ ਕਰ ਦਈਏ, ਆਪ ਹੀ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ।
ਮੁੱਲ ਇਹਦਾ ਲੱਖ ਕਰਾ ਲਓ ਭਾਵੇਂ ਇੱਕ ਦਸ, 90,000 ਦੀ ਝੋਟੀ ਦੇ ਦਾਂਗੇ, ਵਿੱਚੋਂ 2000 ਛੋਟ ਕਰ ਦਾਂਗੇ।
ਅੱਛਾ, 88,000 ਦੀ ਦੇ ਦੋਗੇ।
88,000 ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੇ।
ਮੌਕੇ ਤੇ ਹੋ ਜਾਏਗਾ ਥੋੜਾ ਬਹੁਤਾ।
ਫੋਨ ਲਾਵੇ ਇੱਕ ਵਾਰੀ ਕਿ ਬੱਸ ਕੋਈ ਖਾਲੀ ਨਹੀਂ ਮੋੜਨਾ ਕਿ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਜਿਹੜੇ ਜਿਹੜੇ ਵੀਰ ਦੇ ਪਸੰਦ ਆਉਂਦੀ ਆ।
ਬਹੁਤ ਚੰਗੀ ਝੋਟੀ, ਘਰ ਰੱਖਣ ਵਾਲੀ, ਸ਼ਿੰਗਾਰ ਹੀ ਹੈ ਘਰ ਦਾ।
ਬਾਕੀ ਬਿਲਕੁਲ ਬਰਾਬਰ ਜਿਹਾ ਹਵਾਨਾ ਵਾ, ਕੋਈ ਬਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੇ ਹੁਣ ਇੱਕ ਆ ਬੂਰੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ।
ਹਾਂਜੀ।
ਤੇ ਇਹਦੇ ਮਗਰ ਜਿਹੜੀ ਕੱਟੀ ਆ ਨੀਲੀ ਦੀ, ਇਹਦਾ ਜਿਸ ਤਰ੍ਹਾਂ ਮੱਥੇ ਚਿੱਟਾ ਵੀ ਆ ਤੇ ਪਿਛਲੇ ਪੈਰ ਵੀ ਚਿੱਟੇ ਆ, ਤੇ ਉਹ ਪੂਰੀ ਬੂਰੀ ਆ।
ਉਹ ਲੀਲੀ ਪੂਰੀ ਕੱਟੀ ਆ।
ਥਣ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਚੰਗਾ ਇਹਦਾ ਵੀ। ਦੱਸੀਏ ਇਹਦੇ ਬਾਰੇ ਵੀ।
ਇਹ ਵੀਰ ਜੀ ਪਹਿਲੇ ਸੂਏ ਕੱਟੀ ਸੂਈ ਆ, ਅੱਜ ਸੂਈ ਨੂੰ ਚੌਥਾ ਦਿਨ ਹੋ ਗਿਆ ਹੈਗਾ, ਹੁਣ ਜਿਹੜਾ ਬੌਲਾ ਇਹਦੇ ਥੱਲੇ 8 ਕਿਲੋ ਹੋਏਗਾ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ। ਦੁੱਧ ਕੱਟੀ 10 ਕਿਲੋ ਦਈ ਜਾਊਗੀ ਰਮਾਨ ਦੇ ਨਾਲ, ਚਵਾ ਪਸਮਾ ਬਹੁਤ ਵਧੀਆ।
ਤੇ ਬਾਕੀ ਇਹ ਆ ਵੀ ਇਹਦੇ ਮਗਰ ਕੱਟੀ ਵੀ ਸਾਂਭਣ ਵਾਲੀ ਆ।
ਹਾਂਜੀ, ਕੱਟੀ ਸਾਂਭਣ ਵਾਲੀ ਲੀਲੀ।
ਕੱਟੀ ਖੜੇ ਕੋਈ ਜਿਹੜਾ ਵੀ ਸ਼ੌਕੀਨ ਆ ਬੂਰੀਆਂ ਦਾ, ਆਪ ਵੀ ਝੋਟੀ ਬੂਰੀ ਨੀਲੀ 'ਚ ਹੀ ਆ, ਤੇ ਆ ਵੀ ਜਿਹੜੀ ਕੱਟੀ ਵੀ ਮਗਰ ਬੂਰੀ ਨੀਲੀ 'ਚ ਆ ਗਈ ਜਿਹੜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਨਹੀਂ ਨਹੀਂ ਜਨ। ਹੌਲੀ ਹੌਲੀ ਤੋਰ, ਹੌਲੀ।
ਇਹ ਥੋੜਾ ਜਿਹਾ ਡਰਦੀ ਡਰਦੀ ਆ ਸਾਡੇ ਕੋਲੋਂ।
ਲੱਗੀ ਤੈਨੂੰ ਐਡਾ ਸ਼ਦਾ ਹੋ ਗਿਆ।
ਬਾਕੀ ਇਹ ਆ ਵੀ ਇਹਨਾਂ ਝੋਟੀਆਂ ਦੀ ਸ਼ਾਈਨ ਬੜੀ ਪਿਆਰੀ ਹੁੰਦੀ ਆ। ਕਈ ਵਾਰੀ ਬਾਹਰ ਕੱਢੀਆਂ ਨਹੀਂ ਹੁੰਦੀਆਂ ਝੋਟੀਆਂ ਤੇ ਡਰ ਜਾਂਦੀਆਂ ਵਾਂ ਬਗਾਨੇ ਬੰਦਿਆਂ ਤੋਂ। ਪੂਰੀ ਫੁਰਤੀ ਜਿਹੀ ਆ ਜਿਹੜੀ ਇਹ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਫਿਕਸ ਜਿਹੇ ਹਵਾਨੇ ਦੀ ਆ ਜਿਹੜੀ। ਆਹ ਹਵਾਨਾ ਜਿਹੜਾ ਇਹਦਾ ਲਾਗੇ ਦਾ ਦੇਖ ਸਕਦੇ ਜੇ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਥੋੜਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਨਾ 85 ਮੰਗਣਾ ਨਾ 85, 75 ਦੀ ਦੇ ਦਈਏ ਝੋਟੀ।
70 ਦੀ ਦੇ ਦਈਏ।
2000 ਛੋਟ ਕਰ ਦਾਂਗੇ ਵਿੱਚੋਂ, 68,000 ਦੀ।
ਅੱਛਾ, 68,000 ਦੀ ਝੋਟੀ ਦੇ ਦੋਗੇ।
ਹਾਂਜੀ, 68 ਦੀ ਦੇ ਦਾਂਗੇ, ਉਹ ਆਏ ਗਏ ਦਾ ਮਾਣ ਤਾਣ ਹੋ ਜਾਏ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਬਸ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕੱਟੀ ਬਹੁਤ ਚੰਗੀ ਹੈ, ਵੇਖੋ ਤੁਸੀਂ ਸਫਾਈ ਕਿੱਦਾਂ ਕੱਟੀ ਨੂੰ ਲੱਗੀ ਕੁੜੀ।
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਜਿਹੜਾ ਵੀ ਸ਼ੌਕੀਨ ਆ ਬੂਰੀਆਂ ਦਾ, ਸੌਦਾ ਤੇ ਆਪੇ ਚਲੋ ਮੌਕੇ ਤੇ ਹੋ ਹੀ ਜਾਂਦਾ ਵਾ। ਤੇ ਹੁਣ ਇੱਕ ਗਾਂ ਵੀ ਆ।
ਦੱਸੀਏ ਇਹਦੇ ਬਾਰੇ।
ਇਹ ਦੂਜਾ ਸੂਆ ਵੱਛੀ ਹੈ, ਜਰਸੀ ਆ।
ਹਾਂਜੀ।
ਠੰਡੀ ਧੀਰੀ ਆ, ਬਾਕੀ ਕੋਈ ਗੱਲ ਨਹੀਂ। ਵੇਖੋ ਅਜੇ ਢਿੱਲ ਢੁੱਲ ਬਹੁਤ ਜ਼ਿਆਦਾ ਵਾ ਇਹਦੇ, 4-5 ਦਿਨ ਲੈਂਦੀ ਵੱਛੀ।
ਠੀਕ ਆ।
ਦੁੱਧ ਪਹਿਲੇ ਸੂਏ ਇਹਨੇ ਦੂਜਾ ਕਿ ਨਹੀਂ 13 ਕਿਲੋ ਦਿੱਤਾ, ਐਰਕਾ 14-15 ਕਿਲੋ ਦਊਗੀ ਦੁੱਧ।
ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ ਹਾਂਜੀ। ਕਰਨਾ
ਬਾਕੀ ਇਹ ਹੈ ਵੀ ਕੱਦ ਕਾਠ 'ਚ ਚੰਗੀ ਉੱਚੀ ਹੈ।
ਕੱਦ ਬਹੁਤ ਵੱਡਾ, ਪੰਜਾਬ ਵਾਲੀ ਜਰਸੀ, ਇਹ ਨਹੀਂ ਦੂਜੀ।
ਜਰਸੀਆਂ ਦੇ ਹਿਸਾਬ ਨਾਲ ਲਾਈ ਹੈ, ਉਸ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਨੋਰਮਲ ਜਰਸੀਆਂ ਨਾਲੋਂ।
ਪੰਜਾਬ ਵਾਲੀ ਜਰਸੀ, ਇਹ ਦੂਜੀ ਨਹੀਂ ਆ। ਹੌਲੀ ਹੌਲੀ ਪੁੱਤ ਹੌਲੀ।
ਅਜੇ ਤਿਆਰ ਹੋਣੀ ਹੈ, ਅਜੇ ਗੱਭਣ ਆ ਜਿਹੜੀ ਹੈ।
ਇਦਾਂ ਤੋਂ
ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਰੇਟ ਨਿੱਕਾ ਜਿਹਾ ਕਰਨਾ, ਤਿਆਰ ਹੋਈ ਤੇ ਵੱਛੀ ਤੁਹਾਨੂੰ ਪਤਾ 55,000 ਦੀ।
ਹਾਂਜੀ।
ਮੁੱਲ ਨਾ ਇਹਦਾ 55 ਕਰੀਏ ਨਾ 50, 45,000 ਦੀ ਦੇ ਦਈਏ ਵੱਛੀ।
45,000 ਦੀ। ਕੀ ਕਰ ਦਈਏ ਵਿੱਚ ਛੋਟ ਛਾੜ?
ਹਾਂਜੀ। ਤੇ ਵੀਰ ਜੀ 3000 ਛੋਟ ਕਰ ਦਾਂਗੇ, 42,000 ਦੀ ਵੱਛੀ ਦੇ ਦਾਂਗੇ।
ਠੀਕ ਹੈ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਫੋਨ ਲਾਏ, ਬਾਕੀ ਵੇਖ ਲਓ ਕੱਦ ਕਿੱਡਾ ਵੱਡਾ, ਪਿਓਰ ਵੱਛੀ ਜਰਸੀ ਪੰਜਾਬ ਵਾਲੀ, ਇਹ ਨਹੀਂ ਦੂਜੀ। ਆ ਵੇਖੋ ਕੱਦ ਕਿੱਡੇ ਹੀ, ਥਣ ਲੇਵਾ ਬਹੁਤ ਜ਼ਿਆਦਾ ਬਣਾ।
ਅਜੇ ਇਹ ਆ ਵੀ ਢਿੱਲਾਂ ਢੁੱਲਾਂ ਹਵਾਨੇ 'ਚ ਚੰਗੀਆਂ ਵਾ।
ਹਾਂਜੀ ਹਾਂਜੀ। ਬੰਨੀ ਬਹੁਤ
ਤੇ ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਆਪਣੀ ਤਸੱਲੀ ਕਰਕੇ ਨਾ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਵੀਰ ਜੀ ਖੜੇ। ਹਾਂਜੀ।